ਹਨਾ, ਦਾਊਦ ਇਬਰਾਹਿਮ ਮੈਨੂੰ ਪਸੰਦ ਆ। ਕਿਉਂ ਪਸੰਦ ਆ ਪਤਾ? ਦਾਊਦ ਇਬਰਾਹਿਮ ਮੈਨੂੰ ਇਸ ਕਰਕੇ, ਮੇਰੇ ਗਾਣੇ 'ਚ ਇੱਕ ਲਾਈਨ ਆ, ਜਿਵੇਂ ਰੁਤਬਾ ਆ ਦਾਊਦ ਤੇ ਇਬਰਾਹਿਮ ਗੋਰੀਏ, ਉਹੀ ਮੇਰਾ ਲਾਈਫ ਤੇ ਸਟਾਈਲ ਗੋਰੀਏ। ਕਹਿੰਦਾ ਉਹਦੇ ਵਾਂਗੂ ਬੰਦਾ ਵੀ ਬਾ ਫੱਟ ਠੋਕਦਾ, ਇਹੀ ਤੇਰੇ ਜੱਟ ਦਾ ਕ੍ਰਾਈਮ ਗੋਰੀਏ। ਮੇਰੀ ਕਲਮ ਹੀ ਕ੍ਰਾਈਮ ਆ, ਸਹੀ ਹੈ ਨਾ? ਤੇ ਦਾਊਦ ਦਾਊਦ ਪਤਾ ਕਿਉਂ ਪਸੰਦ ਹੈ ਮੈਨੂੰ?
ਤੁਹਾਡੀ ਕਲਮ ਹੀ crime ਆ।
ਉਹ ਬੰਦੇ ਦਾ ਪਤਾ ਹੈਗਾ ਕਿਸੇ ਨੂੰ ਵੀ? ਕਿੱਥੇ ਆ ਉਹ, ਕਿੱਥੇ ਨਹੀਂ?
ਨਹੀਂ ਪਤਾ। ਨਹੀਂ।
ਇਹ ਕਰਕੇ ਪਸੰਦ ਆ।
ਬਾਈ ਤੂੰ ਥੋੜਾ ਜਿਹਾ ਭੈਣ ਦਾ ਲੌ। ਜਿਹੜਾ ਬੰਦਾ ਪੱਚੀਆਂ ਦਾ ਹੋ ਕੇ ਦਸ ਇੰਚ ਦੇ ਡੌਲੇ 'ਚ ਸਲੀਵਲੈਸ ਪਾ ਸਕਦਾ, ਉਹ ਕਲੰਨ ਨਹੀਂ, ਉਹਨੂੰ ਪੌਡਕਾਸਟ ਤੇ ਬੁਲਾਉਣ ਵਾਲੇ ਕਲੰਨ ਨਹੀਂ। ਇਹਨਾਂ ਨੂੰ ਤਾਂ ਜੌਨੀ ਸਿੰਸ ਦਾ ਵੀ ਨਹੀਂ ਪਤਾ ਹੋਣਾ ਕਿੱਥੇ ਆ ਹੁਣ, ਫਿਰ ਤਾਂ ਤੈਨੂੰ ਉਹਦਾ ਵੀ ਪਸੰਦ ਹੋਊ, ਉਹ ਸੌਰੀ ਉਹ ਵੀ ਪਸੰਦ ਹੋਊ। ਇਹ ਗੱਲ ਮਾਣੂ ਦਾ ਛੋਟਾ ਭਰਾ ਹੀ ਆ ਬਾਈ। ਇਹੋ ਜਿਹੀਆਂ ਲੈਣਾ ਮੈਂ ਟੱਟੀ ਬੜਾ ਜੋੜ ਲੈਣਾ, ਨਾ ਦੌਦ ਦਾ ਪਤਾ ਨਾ ਤੇਰਾ ਪਤਾ ਭਰਾਵਾ। ਜਿਹੜੇ ਮਸ਼ਹੂਰ ਵੀ ਨਹੀਂ ਹੋਏ ਹਜੇ, ਸਟਰਗਲ ਪੀਰੀਅਡ 'ਚ ਹੀ ਹੁੰਦੇ ਆ, ਉਹ ਜ਼ਿਆਦਾ ਚੱਕਵੇਂ ਜਿਹੇ ਕਿਉਂ ਹੋ ਜਾਂਦੇ ਆ? ਇੱਕ ਇਹ ਹੋਇਆ, ਇੱਕ ਨਸੀਬ ਹੋਇਆ, ਉਹ ਪਤੰਦਰ ਕੁੜੀਆਂ ਨਾਲ ਸਕਰਟਾਂ ਪਾਈ ਫਿਰਦਾ ਹੁੰਦਾ। ਕਲਮ ਤੇਰੀ ਸੱਚੀਓ ਕਰਾਈਮ ਆ ਬਰੋ, ਜੇ ਪੁਲਿਸ ਨੇ ਵੇਖ ਲਈ ਚੱਕ ਕੇ ਅੰਦਰ ਕਰ ਦੇਣਗੇ, ਤੂੰ ਕਲਮ ਪਿੱਛੇ ਲੈ ਲਾ। ਭੈਣ ਦੀ ਲੰਨ ਪਹਿਲਾਂ ਉਹਦੇ ਦੇਣ ਵਾਲੇ ਜਿਹਨੇ ਨੂੰ ਇਹ ਦੱਸਿਆ ਵੀ ਦੌਦ ਵੀ ਕੋਈ ਹੈਗਾ ਧਰਤੀ ਤੇ। ਨਸੀਬ ਤੇ ਇਹਦੇ 'ਚ ਸਿੱਧੀ ਟੱਕਰ ਆ ਵੱਡੀ ਕੱਚ ਹੋਣ ਦੀ। ਪੌਡਕਾਸਟ ਵਾਲਾ ਦੰਦ ਕੱਢੀ ਜਾਂਦਾ ਵੀ ਭੋਸੜੀ ਦਾ ਔਕਾਤ ਤੋਂ ਬਾਹਰ ਦੀਆਂ ਭੁਰੀ ਜਾਂਦਾ।